ਸਭ ਤੋਂ ਯੰਗੈਸਟ, ਲੇਕਿਨ ਮੈਡਲਾਂ ਦਾ ਭਾਰ ਦੇਖੋ ਇਸ ਬੱਚੇ ਦੇ ਕੋਲ। ਟੂਰਨਾਮੈਂਟ ਥਾਈਲੈਂਡ ਬਾਈ ਪੰਜ ਬਾਈ ਨੂੰ ਗੋਲਡ ਮੈਡਲ ਇਸ ਬੱਚੇ ਨੇ ਉੱਥੋਂ ਲਿਆ। ਜਲੰਧਰ ਕਰਾਟੇ ਟੂਰਨਾਮੈਂਟ ਵਿੱਚ ਸੋਲਾਂ ਦਸ ਦੋ ਹਜ਼ਾਰ ਬਾਈ ਨੂੰ ਗੋਲਡ ਮੈਡਲ ਇਸ ਬੱਚੇ ਨੇ ਜਿੱਤਿਆ। Karate tournament and international Singapore ਦੇ ਵਿੱਚ ਇਹ ਮੇਰਾ ਬੱਚਾ ਗਿਆ ਇੱਕੀ ਪੰਜ ਦੋ ਹਜ਼ਾਰ ਤੇਈ ਨੂੰ, ਉੱਤੋਂ ਵੀ ਗੋਲਡ ਮੈਡਲ। ਗੋਲਡ ਮੈਡਲ ਔਰ ਸੀਰਤ, ਇਹ ਦੋਨੋਂ ਇੱਕ ਦੂਸਰੇ ਦੇ ਪੂਰਕ ਆ। ਕਰਾਟੇ ਟੂਰਨਾਮੈਂਟ ਜਲੰਧਰ ਛੱਬੀ ਗਿਆਰਾਂ ਦੋ ਹਜ਼ਾਰ ਤੇਈ ਨੂੰ ਫੇਰ ਗੋਲਡ ਮੈਡਲ ਇਸ ਬੱਚੇ ਦੇ ਕੋਲ ਹੈ। ਔਰ ਕਰਾਟੇ ਟੂਰਨਾਮੈਂਟ ਇੰਟਰਨੈਸ਼ਨਲ ਦੁਬਈ ਦੇ ਵਿੱਚ ਪੋਜੀਸ਼ਨ ਹੈ ਬੱਚੇ ਦੀ, ਉੱਥੋਂ ਵੀ ਗੋਲਡ ਮੈਡਲ ਜਿਹੜਾ ਬੱਚੇ ਨੇ ਜਿਹੜਾ ਲਿਆ।
ਬੜੀ ਖੁਸ਼ੀ ਦੀ ਗੱਲ ਹੈ। ਇਸ ਤਰ੍ਹਾਂ ਹੀ ਜਿਵੇਂ ਕਿ ਅੱਜ ਇੱਕ ਛੋਟਾ ਬੱਚਾ ਆ, ਇਹਦੇ ਵੀ ਕਾਫੀ ਸਾਰੇ ਮੈਡਲਸ ਨੇ ਔਰ ਇਹਨੂੰ ਸਨਮਾਨ ਚਿੰਨ੍ਹ ਦਿੱਤਾ ਗਿਆ। ਸੋ ਇਸ ਇਸ ਤਰ੍ਹਾਂ ਦੇ ਜਿਹੜੇ ਅਵਾਰਡਸ ਆ ਜਿਹੜੇ ਸਾਨੂੰ ਦਿੱਤੇ ਜਾਂਦੇ ਆ, ਇਹੋ ਜਿਹੀਆਂ ਛੋਟੀਆਂ ਬੱਚਿਆਂ ਨੂੰ ਦਿੱਤੇ ਜਾਂਦੇ ਆ, ਇਹਦੇ ਨਾਲ ਕੀ ਹੈ, ਸਾਰਿਆਂ ਦਾ ਹੌਸਲਾ ਬੁਲੰਦ ਹੁੰਦਾ ਆ ਔਰ ਹੋਰ ਅੱਛਾ ਕਰਨ ਦਾ ਜਜ਼ਬਾ ਜਿਹੜਾ ਆਉਂਦਾ। ਕਿਉਂ ਬੱਚੇ, ਆਪਾਂ ਹੋਰ ਮੈਡਲ ਲੈ ਕੇ ਆਉਣੇ ਨਾ? ਹਾਂਜੀ, ਸੋ ਇਸ ਤਰ੍ਹਾਂ ਅ, ਇਹ ਬੜਾ ਅ, ਬੜੀ ਅੱਛਾ ਇੱਕ ਉਪਰਾਲਾ ਆ ਬੱਚਿਆਂ ਨੂੰ ਅੱਗੇ ਵਧਾਉਣ ਦਾ। So thank you so much ਜਿਹੜਾ ਇੱਥੇ ਅੱਜ ਮੈਨੂੰ ਅਵਾਰਡ ਦਿੱਤਾ ਗਿਆ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਨੌਜਵਾਨ ਪੀੜ੍ਹੀ ਲਈ ਇਹੀ ਮੈਸੇਜ ਆ ਕਿ ਜਿੰਨਾ ਹੋ ਸਕੇ ਬੱਚੇ ਅੱਜ ਦੇ ਟਾਈਮ ਦੇ ਵਿੱਚ ਮੋਬਾਈਲਾਂ ਤੋਂ ਤੇ ਨਸ਼ਿਆਂ ਤੋਂ ਦੂਰ ਰਹੋ ਔਰ ਜਿੰਨਾ ਹੋ ਸਕਦਾ ਸਪੋਰਟਸ ਦੇ ਵਿੱਚ ਆਓ ਔਰ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ।
ਅੱਜ ਮਹਿਲਾ ਦਿਵਸ ਤੇ ਫਗਵਾੜਾ ਦੇ ਅੰਦਰ ਸਰਬ ਨੌਜਵਾਨ ਸਭਾ ਦੇ ਵੱਲੋਂ ਮਹਿਲਾਵਾਂ ਨੂੰ ਸਨਮਾਨ ਦੇ ਵਾਸਤੇ, ਉਹ ਹੋਣਹਾਰ ਧੀਆਂ, ਬੱਚੀਆਂ ਤੇ ਭੈਣਾਂ ਨੂੰ ਸਨਮਾਨ ਦੇ ਵਾਸਤੇ ਇੱਕ ਸਨਮਾਨ ਸਮਾਰੋਹ ਰੱਖਿਆ ਗਿਆ, ਜਿਸ ਦੇ ਵਿੱਚ ਸੀਰਤ ਲੜਕੀ, ਜਿਹੜੀ ਕਿ ਕਰਾਟਿਆਂ ਦੇ ਵਿੱਚ ਚਾਰ ਮੁਲਕਾਂ ਦੇ ਵਿੱਚ ਗੋਲਡ ਮੈਡਲ ਲੈ ਕੇ ਆ ਚੁੱਕੀ ਹੈ, ਸਿਰਫ ਅਜੇ ਨੌਂ ਸਾਲ ਦੀ ਹੈ। ਜੇ ਅੰਦਾਜ਼ਾ ਲਾਇਆ ਜਾਵੇ ਤਾਂ ਇਹ ਜਦੋਂ ਖੇਡਣ ਲੱਗੀ ਹੋਏਗੀ ਤਾਂ ਉਦੋਂ ਕਿੰਨੀ ਉਮਰ ਹੋਊਗੀ? ਇਹ ਬੜੀ ਅੱਜ ਸਾਡੇ ਲਈ ਸਾਰਿਆਂ ਨੂੰ ਸੋਚਣ ਲਈ ਮਜਬੂਰ। ਬੱਚੇ, ਠੀਕ ਹੋ ਤੁਸੀਂ?
ਹਾਂਜੀ।
ਕੀ ਨਾਮ ਹੈ?
ਸੀਰਤ।
ਸੀਰਤ। ਬੱਚੇ, ਕਿਹੜੇ ਕਿਹੜੇ ਮੁਲਕ ਦੇ ਵਿੱਚ ਤੁਸੀਂ ਖੇਡ ਕੇ ਆਏ?
Malaysia, Singapore, Thailand, Dubai.
Very good. ਤੇ ਹੁਣ ਅੱਗੇ ਹੁਣ ਕਿੱਥੇ ਖੇਡਣ ਜਾਣਾ?
ਕੈਨੇਡਾ।
ਹੈ?
ਕੈਨੇਡਾ।
ਕੈਨੇਡਾ। ਤੇ ਕਿਹੜੀ ਕਲਾਸ ਚ ਪੜ੍ਹਦੇ ਹੋ?
ਥਰਡ।
ਥਰਡ ਦੇ ਵਿੱਚ।
ਕੀ ਬਾਤ ਹੈ, ਬਹੁਤ ਵਧੀਆ।
ਔਰ ਕਿੰਨੀ ਉਮਰ ਹੈ?
ਨੌ ਸਾਲ।
ਨੌਂ ਸਾਲ ਦੀ ਉਮਰ ਹੈ ਤੇ ਤੀਜੀ ਕਲਾਸ ਦੀ ਵਿਦਿਆਰਥਣ ਤੇ ਚਾਰ ਮੁਲਕਾਂ ਦੇ ਵਿੱਚ ਗੋਲਡ ਮੈਡਲ ਲੈ ਕੇ ਆ ਚੁੱਕੀ ਹੈ ਕਰਾਟਿਆਂ ਦੇ ਵਿੱਚ। ਮੇਰੇ ਖਿਆਲ ਦੇ ਵਿੱਚ ਗਰਦਨ ਦੇ ਵਿੱਚ ਜਿਹੜੇ ਪਾਏ ਹੋਏ ਮੈਡਲ ਨੇ ਉਹ ਬਹੁਤ ਭਾਰੇ ਨੇ। ਭਾਜੀ, ਚੱਕੋ ਤੁਹਾਨੂੰ।
ਨੇੜੇ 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 ਨਾ, ਕਿਆ ਬਾਤ ਹੈ ਜੀ। ਤੁਸੀਂ ਨੇੜੇ ਹੱਥ ਲਾ ਲਓ। ਦੇਖੋ, ਤੁਸੀਂ ਦੇਖ ਰਹੇ ਹੋ ਕਿ ਜਿਹੜੇ ਮੈਡਲ ਨੇ ਉਹ ਕਾਫੀ ਵਜ਼ਨਦਾਰ ਨੇ ਕਾਫੀ। ਇਸ ਲੜਕੀ ਨੇ ਚਾਰ ਮੁਲਕਾਂ ਦੇ ਵਿੱਚ ਇੰਟਰਨੈਸ਼ਨਲ ਗੋਲਡ ਮੈਡਲ ਜਿਹੜਾ ਉਹ ਪ੍ਰਾਪਤ ਕੀਤਾ ਹੈ। ਸਿਰਫ ਨੌਂ ਸਾਲ ਦੀ ਤੀਜੀ ਕਲਾਸ ਦੀ ਵਿਦਿਆਰਥਣ ਹੈ ਤੇ ਨੌਂ ਚਾਰ ਮੁਲਕਾਂ ਦੇ ਵਿੱਚ ਨੌਂ ਸਾਲ ਦੀ ਲੜਕੀ ਤੇ ਤੀਜੀ ਦੀ ਵਿਦਿਆਰਥਣ ਨੇ ਗੋਲਡ ਮੈਡਲ ਕਰਾਟਿਆਂ ਦੇ ਵਿੱਚ ਜਿਹੜਾ ਉਹ। ਇਹਨਾਂ ਦੇ ਮਾਂ ਮੰਮੀ ਜਿਹੜੇ ਨੇ ਉਹ ਵੀ ਇਸ ਵੇਲੇ ਨਾਲ ਨੇ। ਮੈਡਮ ਜੀ, ਕੀ ਨਾਮ ਤੁਹਾਡਾ?
ਹੇਮਾ, ਹੇਮਾ ਰਾਣੀ।
ਇਹ- ਇਹ ਬੱਚਾ ਜਦੋਂ ਇਹਨਾਂ ਨੇ ਇੱਕ ਕਰਾਟੇ ਖੇਡਣ ਦਾ ਅ, ਤੁਹਾਨੂੰ ਇਹਨੇ ਦੱਸਿਆ ਸੀ ਕਿ ਤੁਹਾਡੇ ਅੰਦਰ ਸ਼ੌਕ ਸੀਗਾ?
ਮੇਰੀ ਬੇਟੀ ਨੂੰ ਹੀ ਸ਼ੌਂਕ ਸੀ।
ਹੈਂ?
ਮੇਰੀ ਬੇਟੀ ਨੂੰ ਹੀ ਸ਼ੌਂਕ ਸੀ ਬਹੁਤ ਜ਼ਿਆਦਾ।
ਇਹਨਾਂ ਨੂੰ ਸ਼ੌਕ ਸੀਗਾ?
ਹਾਂਜੀ, ਉਦੋਂ ਜ਼ਿਆਦਾ
ਇਹ ਜਦੋਂ ਖੇਡਣ ਖੇਡਣ ਲੱਗੀ ਉਦੋਂ ਕਿੰਨੀ ਉਮਰ ਸੀ ਇਹਦੀ?
ਇਹਦੀ ਤਿੰਨ ਕੁ ਸਾਲ ਸੀ।
ਤਿੰਨ ਤਿੰਨ ਸਾਲ ਦੀ ਬੱਚੀ ਸੀ ਜਦੋਂ ਅ, ਕਰਾਟੇ ਖੇਡਣ ਦਾ ਇਹਨੂੰ ਸ਼ੌਕ ਪਿਆ ਤੇ ਇਹਨੇ ਤੁਹਾਨੂੰ ਦੱਸਿਆ ਜਾਂ ਤੁਸੀਂ ਫੀਲ ਕੀਤਾ ਸੀ?
ਨਹੀਂ, ਇਹਦੇ ਸਕੂਲ ਵਿੱਚ ਕਰਵਾਉਂਦੇ ਸੀ ਤਾਂ ਇਹ ਕਹਿੰਦੀ, ਮੰਮਾ ਮੈਂ ਇਹ ਰੱਖਣੀ ਆ, ਮੈਂ ਕਰਾਟੇ ਰੱਖਣੇ ਆ। ਮੈਂ ਕਿਹਾ ਕੋਈ ਗੱਲ ਨਹੀਂ ਬੇਟਾ, ਰੱਖ ਲਓ। ਫਿਰ ਇਹਨਾਂ ਨੇ ਕਰਾਟੇ ਕੀਤੇ ਤਾਂ ਮੈਂ ਹਰੇਕ ਥਾਂ ਤੇ ਇਹਦੇ ਨਾਲ ਜਾਂਦੀ ਆ, ਸਪੋਰਟ ਕਰਦੀ ਆ ਇਹਨੂੰ ਤੇ ਮੈਨੂੰ ਬਹੁਤ ਮਾਣ ਆ। ਇੰਨਾ ਪੁੱਤਰ ਵੀ ਨਹੀਂ ਦਿੰਦੇ ਜਿੰਨਾ ਧੀਆਂ ਸੁੱਖ ਦਿੰਦੀਆਂ। ਹਾਰ ਨਾ ਮੰਨੋ। ਮੈਂ ਬਹੁਤ ਠੋਕਰਾਂ ਖਾ ਖਾ ਕੇ ਇੱਥੇ ਤੱਕ ਪਹੁੰਚੀ ਆ, ਬਹੁਤ ਠੋਕਰਾਂ ਖਾਧੀਆਂ, ਬਹੁਤ ਕੁਝ ਮਿਲਿਆ।
ਨਹੀਂ ਦੇਖੋ, ਸਟਰਗਲ ਤੇ ਕਰਨੀ ਪੈਂਦੀ। ਹਰ ਕਾਮਯਾਬੀ ਦੇ ਪਿੱਛੇ ਇੱਕ ਸੰਘਰਸ਼, ਸਟਰਗਲ ਜ਼ਰੂਰ ਹੁੰਦਾ। ਅ, ਜਿਵੇਂ ਠੋਕਰਾਂ ਨਹੀਂ ਹੈ, ਉਹ ਇੱਕ ਸਿੱਖਣ ਲਈ ਇੱਕ ਜਜ਼ਬਾ ਸੀਗਾ ਤੁਹਾਡੇ ਵਾਸਤੇ ਵੀ ਜਿੰਨੀ ਠੋਕਰ ਲੱਗੇਗੀ ਓਨਾ ਤੁਸੀਂ ਮਜ਼ਬੂਤ ਹੋਣਾ ਹੈਗਾ। ਤੇ ਇਹਨਾਂ ਨੇ, ਬੱਚੇ ਨੇ ਕਿਹੜੇ ਕਿਹੜੇ ਮੁਲਕ ਦੇ ਵਿੱਚ ਗੋਲਡ ਮੈਡਲ ਲਿਆ?
Singapore, Thailand, Malaysia, Dubai.
ਅੱਛਾ, ਤੇ ਹੁਣ ਅੱਗੇ ਵੀ ਅ, ਤਿਆਰੀ ਹੈ?
ਕੈਨੇਡਾ ਦੀ।
ਕੈਨੇਡਾ ਦੀ ਤਿਆਰੀ ਹੈ।
ਹਾਂਜੀ।
ਇਹ ਬਾਕੀ ਮੁਲਕਾਂ ਦੇ ਵਿੱਚ ਇਕੱਲੇ ਗਏ ਆਪਣੀ ਟੀਮ ਦੇ ਨਾਲ ਕਿ ਤੁਸੀਂ ਨਾਲ ਗਏ ਜਾਂ ਡੈਡੀ ਨਾਲ ਗਏ?
ਨਹੀਂ, ਉਹਨਾਂ ਦੇ ਵਿੱਚ ਮੈਂ ਨਹੀਂ ਗਈ ਹੈਗੀ। ਮੇਰੀ ਬੱਚੀ ਅਹ, ਕੋਬਰਾ ਕਰਾਟੇ ਰਜੀਵ ਸਰ ਨਾਲ ਜਾਂਦੀ ਹੁੰਦੀ ਹੈ ਤੇ ਇਕੱਤੀ ਬੱਚੇ ਹੁੰਦੇ ਆ।
ਕੋਚ ਦੇ ਨਾਲ?
ਹਾਂਜੀ, ਕੋਚ ਨਾਲ ਜਾਂਦੇ ਆ।
ਹਾਂ, ਅੱਛਾ।
ਹਾਂਜੀ।
ਤੇ ਅ, ਤੁਹਾਨੂੰ ਜਦੋਂ ਇਹ ਇਹ ਅ, ਕਰਾਟਿਆਂ ਦੇ ਲਈ ਇਹ ਜਾਂਦੇ ਨੇ, ਜਿਮ ਜਾਂਦੇ ਨੇ, ਗਰਾਊਂਡ ਜਾਂਦੇ ਨੇ, ਖੇਡਣ ਦੇ ਪ੍ਰੈਕਟਿਸ ਦੇ ਲਈ ਜਾਂਦੇ ਨੇ, ਫਿਰ ਨਿੱਕੀ ਜਿਹੀ ਬੱਚੀ ਨੂੰ ਕਿਵੇਂ ਲੈ ਕੇ ਜਾਂਦੇ ਸੀ? ਜ- ਛੋਟੀ ਜਿਹੀ ਸੀ ਉਸ ਵੇਲੇ ਤਾਂ।
ਮੈਂ ਲੈ ਕੇ ਜਾਂਦੀ ਅਕੈਡਮੀ ਚ ਇਹਨੂੰ ਕੋਬਰਾ ਕਰਾਟੇ ਜਲੰਧਰ।
ਵਾਹ
ਹਾਂਜੀ, ਭਾਵੇਂ ਮੀਂਹ ਆਵੇ, ਹਨੇਰੀ ਆਵੇ, ਮੈਂ ਟਾਈਮ ਦੀ ਟਾਈਮ ਪਹੁੰਚਦੀ ਹਾਂ।
ਅੱਛਾ, ਤੇ ਤੁਸੀਂ ਆਪ ਨਾਲ ਲੈ ਕੇ ਜਾਂਦੇ ਰਹੇ ਤੇ ਹੁਣ ਇਹ ਜਦੋਂ ਉੱਥੇ ਅਕੈਡਮੀ 'ਚ ਕਰਾਟੇ ਖੇਡਦੇ ਆ, ਘਰ ਆ ਕੇ ਕਦੀ ਇਦਾਂ ਤਾਂ ਨਹੀਂ ਹੋਇਆ ਵੀ ਮੰਮੀ ਉਹ ਬ- ਗ- ਅ, ਆਟਾ ਗੁੰਨਦੀ ਤੇ ਮਾਰਾਂ ਘਸੁੰਨ ਬੱਖੀ ਦੇ ਵਿੱਚ?
ਹਾਂਜੀ, ਡਿਸ਼ੂ ਡਿਸ਼ੂ ਤਾਂ ਹੁੰਦੀ, ਮੇਰੇ ਮੇਰੇ ਤੇ ਹੀ ਹੁੰਦੀ ਆ।
ਇਹ ਤਾਂ ਡਿਸ਼ੂ ਡਿਸ਼ੂ ਕਰਦੇ ਆ, ਹੈ?
ਹਾਂਜੀ।
ਅੱਛਾ, ਤੇ ਇਹ ਅਜੇ ਤੀਸਰੀ ਕਲਾਸ ਦੇ ਵਿੱਚ ਹੈ?
ਨਹੀਂ, ਇਹ ਥਰਡ ਚ।
ਹਾਂ, ਥਰਡ ਦੇ ਵਿੱਚ। ਤੇ ਕੀ ਸੁਪਨਾ ਤੁਹਾਡਾ? ਦੇਖੋ, ਇੰਟਰਨੈਸ਼ਨਲ ਤੋਂ ਅੱਗੇ ਹੋਰ ਤਾਂ ਕੀ ਕਿਹਾ ਜਾ ਸਕਦਾ?
ਮੇਰਾ ਸੁਪਨਾ ਇਹ ਮੇਰੀ ਕੁੜੀ ਬੁਲੰਦੀਆਂ ਨੂੰ ਛੂਹਵੇ। ਮੈਂ ਤੁਹਾਡੇ ਤੇ ਬਹੁਤ ਮਾਣ ਕਰਦੀ, ਮੈਨੂੰ ਹਰੇਕ ਥਾਂ ਤੁਸੀਂ ਇੱਜ਼ਤ ਮਾਣ ਦਿੰਦੇ ਆ ਤੇ ਮੈਂ ਲੈ ਕੇ ਆਉਂਦੀ ਆ ਇਹਨੂੰ। ਮੈਂ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਧੰਨਵਾਦ ਕਰਦੀ ਆ ਕਿ ਮੈਨੂੰ ਇੱਥੇ ਇੰਨੀ ਇੱਜ਼ਤ ਬਖਸ਼ੀ ਆ। ਮੈਂ ਕਦੇ ਸੋਚਿਆ ਵੀ ਨਹੀਂ ਸੀ, ਇਹ ਗੱਲਾਂ ਸੋਚੀਆਂ ਵੀ ਨਹੀਂ ਸੀ, ਜਿੱਥੋਂ ਤੱਕ ਮੇਰੀ ਬੇਟੀ ਨੇ ਮੈਨੂੰ ਪਹੁੰਚਾ ਦਿੱਤਾ।
ਹਾਂ, Thank you ਭੈਣ ਜੀ। ਕਿਵੇਂ ਲੱਗ ਰਿਹਾ ਅੱਜ ਤੁਸੀਂ ਜਿੱਥੇ ਸਰਬ ਨੌਜਵਾਨ ਸਭਾ ਦੇ ਵੱਲੋਂ ਅੱਜ ਧੀਆਂ ਦੇ ਸਤਿਕਾਰ ਦੇ ਵਿੱਚ, ਮਹਿਲਾ ਦਿਵਸ ਦੇ ਸੰਬੰਧ ਦੇ ਵਿੱਚ ਅੱਜ ਇਸ ਬੱਚੀ ਨੂੰ ਸਨਮਾਨ ਕੀਤਾ, ਜਿਹੜੀ ਨਿੱਕੀ ਜਿਹੀ ਬੱਚੀ ਆ, ਅਜੇ ਏਡੇ ਏਡੇ ਬੱਚੇ, ਤਿੰਨ ਸਾਲ ਦੇ ਬੱਚੇ, ਤੀਜੀ ਚ ਪੜ੍ਹਦੇ ਬੱਚੇ ਤਾਂ ਬਹੁਤ ਨਿੱਕੇ ਨਿੱਕੇ ਹੁੰਦੇ ਆ, ਉਹਨਾਂ ਨੂੰ ਤਾਂ ਵੈਨ ਤੇ ਚਾੜਨ ਦੇ ਲਈ ਮਾਂ ਨਾਲ ਜਾਂਦੀ ਹੈ, ਪਰ ਇਹ ਜਹਾਜ਼ਾਂ ਦੇ ਵਿੱਚ ਆਪ ਜਾਂਦੀ ਹੈ।
ਹਾਂਜੀ।
ਤੇ ਤੁਹਾਨੂੰ ਕਿਵੇਂ ਲੱਗ ਰਿਹਾ ਅੱਜ?
ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਹੈ ਐਜ਼ ਅ ਇੰਡੀਅਨ ਕਿ ਸਾਡੇ ਬੱਚੇ ਇੰਨੇ ਅੱਗੇ ਵੱਧ ਰਹੇ ਨੇ ਅਤੇ ਹਮੇਸ਼ਾ ਰਹੇਗਾ। ਸਾਨੂੰ ਵੀ ਮੌਕਾ ਮਿਲਿਆ ਇਹਨਾਂ ਨੂੰ ਸਨਮਾਨਿਤ ਕਰਨ ਦਾ। ਅਸੀਂ ਬਹੁਤ ਖੁਸ਼ ਹਾਂ ਇਸ ਮੌਕੇ 'ਤੇ ਕਿ ਸਾਡੇ ਦੇਸ਼ ਦੀਆਂ ਲੜਕੀਆਂ ਇੰਨੀਆਂ ਤਰੱਕੀ ਕਰਦੀਆਂ ਨੇ, ਅੱਗੇ ਵੱਧ ਰਹੀਆਂ ਨੇ।
ਹਾਂ ਹਾਂ, ਵਧੀਆ ਲੱਗ ਰਿਹਾ।
ਹਾਂਜੀ, ਬਿਲਕੁਲ ਬਿਲਕੁਲ।
Thank you. ਕਿਵੇਂ ਲੱਗ ਰਿਹਾ ਬੱਚੇ ਅੱਜ ਜਿਹੜਾ ਨਿੱਕਾ ਜਿਹਾ ਬੱਚਾ ਦੇਖੋ, ਇਹ ਸਾਡੇ ਲਈ ਇੱਕ ਪ੍ਰੇਰਨਾ ਸਰੋਤ ਹੈ। ਟੈਲੀਵਿਜ਼ਨ ਤੇ ਲੱਖਾਂ ਲੋਕ ਇਸ ਵੇਲੇ, ਕਰੋੜਾਂ ਲੋਕ ਜਿਹੜੇ ਦੇਖ ਰਹੇ, ਉਹਨਾਂ ਲਈ ਵੀ ਪ੍ਰੇਰਨਾ ਸਰੋਤ ਆ। ਜੇ ਨਿੱਕਾ ਬੱਚਾ ਬਹੁਤ ਕੁਝ ਕਰ ਸਕਦਾ, ਬਾਕੀ ਧੀਆਂ ਵੀ ਕਰ ਸਕਦੀਆਂ। ਕੀ ਲੱਗਦਾ ਤੁਹਾਨੂੰ?
ਹਾਂਜੀ ਹਾਂਜੀ ਕਰ ਸਕਦੀ ਹਾਂ। ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਕਿ ਕੁੜੀਆਂ ਅੱਜ ਦੇ ਟਾਈਮ 'ਚ ਛੋ ਛੋਟੀ ਏਜ 'ਚ ਹੀ ਬਹੁਤ ਤਰੱਕੀਆਂ ਕਰ ਰਹੀਆਂ ਆ।
ਹਾਂ।